ਹਾਂਜੀ ਭਾਈ, ਜਿਹੜਾ ਅੱਜ ਤੁਹਾਡੀ ਫੁਲਵਾੜੀ ਜਿਹੜੀ ਵੱਡੀ ਹੋ ਗਈ ਹੈ ਨਾ, ਪੰਜਾਬ ਦੇ ਮਤਲਬ ਇੱਥੇ ਵੱਡੇ ਅਹੁਦੇਦਾਰ ਵੀ ਨੇ ਜਿਹੜੇ, ਜਿਹੜਾ ਸੁਪਨਾ ਤੁਸੀਂ ਉੱਥੋਂ ਲਿਆ ਸੀ, ਮਤਲਬ ਉਹਦੇ ਚੋਂ ਤੁਹਾਡੇ ਯਤਨਾਂ ਨੂੰ ਦੇਖਦੇ ਹੋਏ ਅੱਜ ਜਿਹੜੀ ਫੈਡਰੇਸ਼ਨ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਹੂੰ। ਨਹੀਂ, ਬਿਲਕੁਲ ਬਹੁਤ ਵਧੀਆ ਲੱਗਦਾ ਆ, ਪਰ ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜੇ ਗਰਾਊਂਡ ਲੈਵਲ 'ਤੇ ਕੰਮ ਕਰਦੇ ਆ, ਚਾਹੇ ਪੰਜਾਬ 'ਚ ਹੋਣ ਚਾਹੇ ਨਿਊਜ਼ੀਲੈਂਡ ਵਿੱਚ ਹੋਈਏ, ਉਹਨਾਂ ਦਾ ਐਪਰੀਸ਼ੀਏਟ ਜ਼ਿਆਦਾ ਕਰਨਾ ਬਣਦਾ ਆ। ਅਤੇ ਕਿਉਂਕਿ ਕੋਈ ਕਿਸੇ ਇੱਕ ਬੰਦੇ ਇਕੱਲੇ ਦਾ ਕੰਮ ਨਹੀਂ ਹੈਗਾ, ਇਹ ਪੂਰੀ ਟੀਮ ਹੁੰਦੀ ਹੈ ਜਾਂ ਸਹਿਯੋਗੀ ਨਾਲ ਸੱਜਣ ਹੁੰਦੇ ਆ। ਕਈ ਕਿਸੇ ਨੂੰ ਕਿਸੇ ਫੀਲਡ ਵਿੱਚ ਨੌਲੇਜ ਆ, ਕਿਸੇ ਨੂੰ ਕਿਸੇ ਫੀਲਡ ਵਿੱਚ, ਕਿਸੇ 'ਚ ਐਡਮਿਨ ਸਕਿੱਲਸ ਆ, ਕੋਈ ਵਧੀਆ ਸਪੋਰਟਸਮੈਨ ਆ ਅਤੇ ਕੋਈ ਵਧੀਆ ਟੀਮ ਰਨ ਕਰ ਸਕਦਾ। ਸੋ ਇਹ ਸਾਰਿਆਂ ਦਾ ਕੰਬੀਨੇਸ਼ਨ ਆ, ਸਨਮਾਨ ਸਿਰ ਮੱਥੇ ਆ, ਪਰ ਇਹ ਪੂਰੀ ਟੀਮ ਦਾ ਸਮੁੱਚੀ ਦਾ, ਕਿਸੇ ਇੱਕ ਇੰਡੀਵਿਜੂਅਲ ਦਾ ਨਹੀਂ ਹੈਗਾ। ਅਤੇ ਧੰਨਵਾਦ ਉਹਦੇ ਲਈ ਸਾਰਿਆਂ ਦਾ ਤੁਹਾਡਾ। ਬਾਈ, ਇਸ ਤਰ੍ਹਾਂ ਕਿ ਇਹ ਜਿਹੜੀ volleyball ਸ਼ੂਟਿੰਗ ਆ, ਖਾਸ ਕਰਕੇ ਮੈਨੂੰ ਖੁਦ ਨੂੰ ਇਹਦੇ ਬਾਰੇ ਇੰਨਾ ਨੌਲੇਜ ਨਹੀਂ ਸੀ, ਪਰ ਜਦੋਂ ਸਾਡੇ ਦੋ ਹਜ਼ਾਰ ਅਠਾਰਾਂ ਵਿੱਚ ਪਹਿਲੀ ਵਾਰੀ ਅਸੀਂ sports ਈਵੈਂਟ ਉੱਥੇ ਕਰਾਈ ਅਤੇ ਮੈਨੂੰ ਵਿਕਰਮ ਬਾਈ ਅਤੇ ਰੇਸ਼ਮ ਬਾਈ ਹੁਣੀ ਕਿਹਾ ਕਿ ਅਸੀਂ ਜਿਹੜੀ ਸ਼ੂਟਿੰਗ ਖੇਡਦੇ ਹਾਂ, ਇੱਕ ਪੇਂਡੂ ਗੇਮ ਹੈ ਅਤੇ ਇਹ ਜ਼ਰੂਰ ਤੁਸੀਂ ਵਿੱਚ ਐਡ ਕਰੋ। ਇਹਨਾਂ ਦੇ ਕਹਿਣ 'ਤੇ ਉਹ ਪਹਿਲੇ ਸਾਲ ਹੀ ਅਸੀਂ ਐਡ ਕੀਤੀ ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ। ਅਤੇ ਉਹਦੇ ਵਿੱਚ ਕੀ ਹੋਇਆ, ਪਹਿਲੇ ਸਾਲ ਸਾਡੇ ਕੋਲ ਤਿੰਨ ਟੀਮਾਂ ਸੀ ਸਿਰਫ, ਜੇ ਸੀਜ਼ਨ ਚੱਲਦੇ ਚੱਲਦੇ ਤੱਕ ਸਾਡੇ ਕੋਲ ਪੰਜ ਟੀਮਾਂ ਹੋ ਗਈਆਂ।
ਜੀ।
ਅਤੇ ਸਾਨੂੰ ਲੱਗਾ ਕਿ ਅਸੀਂ ਕਬੱਡੀ ਦੇ ਤਾਂ ਉੱਥੇ ਲਿਮਟਿਡ ਹਾਂ ਵੀ ਹਾਂ ਛੇ ਟੀਮਾਂ ਜਾਂ ਸੱਤ ਟੀਮਾਂ ਰਹਿੰਦੀਆਂ, ਇਹ ਜ਼ਿਆਦਾ ਫਾਸਟ ਗਰੋ ਹੋ ਰਹੀ ਆ।
ਜੀ।
ਫਿਰ ਅਸੀਂ ਇਹਨੂੰ ਆਪਣਾ ਹਿੱਸਾ ਹੀ ਬਣਾ ਲਿਆ ਇੱਕ ਤਰ੍ਹਾਂ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦਾ volleyball ਸ਼ੂਟਿੰਗ ਨੂੰ। ਅਤੇ ਇਹ ਜਿੱਥੇ ਵੀ ਸਾਡਾ ਕਬੱਡੀ ਦਾ ਟੂਰਨਾਮੈਂਟ ਹੁੰਦਾ ਆ, volleyball ਸ਼ੂਟਿੰਗ ਹਮੇਸ਼ਾ ਨਾਲ ਹੁੰਦੀ ਉੱਥੇ ਜੀ। ਤੋ ਇਸ ਕਰਕੇ ਇਹ ਜਿਹੜਾ ਇਹ ਧੰਨਵਾਦ ਆ ਉਹ ਰੇਸ਼ਮ ਬਾਈ ਅਤੇ ਆਪਣੇ ਵਿਕਰਮਜੀਤ ਸਿੰਘ ਮਟਰਾਂ ਵਾਲਾ, ਉਹਨਾਂ ਦਾ ਜ਼ਿਆਦਾ ਬਣਦਾ, ਕਿਉਂਕਿ ਉਹਨੇ ਸਾਨੂੰ ਇੰਟਰੋਡਿਊਸ ਕਰਾਇਆ ਇਹਦੇ ਵਿੱਚ। ਹਾਲਾਂਕਿ ਮੈਨੂੰ ਬਾਲ ਤੋਂ ਖੁਦ ਨੂੰ ਬਹੁਤ ਡਰ ਲੱਗਦਾ, ਪੱਥਰ ਜਿਹਾ ਬਾਲ ਆ ਉਹ ਅਤੇ ਪਰ ਵਧੀਆ ਗੇਮ ਆ ਹੈ ਨਾ। ਜਦੋਂ ਹੱਥ ਮਿਲਾਈ ਦਾ ਪਤਾ ਲੱਗ ਜਾਂਦਾ ਹੁਣ ਵੀ volleyball ਸ਼ੂਟਿੰਗ ਵਾਲਾ ਕਿਹੜਾ ਪਲੇਅਰ ਆ, ਅਤੇ ਉਹ ਇੱਕ ਤਰ੍ਹਾਂ ਨਵਾਂ ਸਕਿੱਲ ਅਸੀਂ ਵੀ ਉਹ ਸਿੱਖਿਆ। ਅਤੇ ਬਾਕੀ ਜਿਹੜਾ ਆਪਣਾ ਆਪਣਾ ਫੀਲਡ ਆ, ਇਹ ਵਧੀਆ ਉਸ ਟੀਮ ਨੂੰ ਰਨ ਕਰਦੇ ਆ, ਕਿੱਦਾਂ ਪੂਲ ਬਣਾਉਣੇ ਆ, ਕਿੱਦਾਂ ਮੈਚ ਕਰਾਉਣੇ ਆ, ਟੀਮਾਂ ਕਿਹੜੀਆਂ ਐਂਟਰ ਕਰਾਉਣੀਆਂ, ਕੀ ਰੂਲ ਬਣਾਉਣੇ ਆ। ਓਵਰਆਲ ਜਿਹੜਾ ਪਲੈਟਫਾਰਮ ਹੈ ਉਹ ਅਸੀਂ ਪ੍ਰੋਵਾਈਡ ਕਰਦੇ ਹਾਂ ਕਿ ਠੀਕ ਹੈ ਬਾਈ, ਤੁਹਾਨੂੰ ਇੱਥੇ ਗਰਾਊਂਡ ਮਿਲੂਗੀ ਜਾਂ ਇਨਡੋਰ ਵੈਨਿਊ ਮਿਲੂਗਾ ਤੁਹਾਨੂੰ, ਪਲੱਸ ਤੁਹਾਡਾ ਫਸਟ ਸੈਕਿੰਡ ਪ੍ਰਾਈਸ ਆਹ ਹੋਊਗਾ ਅਤੇ ਆਹ ਟਰੋਫੀਆਂ ਕਿਹੜੀਆਂ ਹੋ ਗਈਆਂ। ਸਾਨੂੰ ਤਾਂ ਹੁਣ ਟਾਈਟਲ ਦੇਣੇ ਨਹੀਂ ਸੀ ਆਉਂਦੇ ਵੀ ਬੈਸਟ ਨੈਟਮੈਨ ਕੌਣ ਆ, ਬੈਸਟ ਡਿਫੈਂਡਰ ਕੌਣ ਆ, ਇਹ ਸਾਰਾ ਕੁਝ ਇਹਨਾਂ ਕੋਲ ਸਿੱਖਿਆ ਸੀ ਹੌਲੀ ਹੌਲੀ।
ਹਾਂਜੀ।
ਹਾਂਜੀ
ਤੇ ਆ ਜਿਹੜਾ ਹੁਣ ਇੱਥੇ ਮਤਲਬ ਪਨੀਰੀ ਇੰਨੀ ਇਕੱਠੀ ਹੋਈ ਹੈ ਨਾ, ਕੀ ਮਹਿਸੂਸ ਕਰਦੇ ਹੋ?
ਹਾਂਜੀ।
ਜਿੰਨਾ ਤੁਸੀਂ ਉੱਥੇ ਰੌਣਕਾਂ ਮੈਂ ਦੇਖ ਕੇ ਆਇਆ ਤੇ ਇੱਥੇ ਵੀ ਉਨੀਆਂ ਹੀ ਲੱਗੀ ਹੋਈ ਹੈ।
ਨਹੀਂ, ਨਾਰਮਲੀ ਅੱਗੇ ਕਬੱਡੀ ਦਾ ਸਾਡਾ ਇੱਦਾਂ ਰੌਣਕ ਹੁੰਦੀ ਆ ਤਕਰੀਬਨ, ਜਿਸ ਦਿਨ ਦਾ ਮੈਂ ਆਇਆ ਡੇਲੀ ਕਬੱਡੀ ਵਾਲੇ ਜ਼ਿਆਦਾ ਮਿਲਦੇ ਆ, ਕਿਉਂਕਿ ਮੈਂ ਕਬੱਡੀ ਨਾਲ ਜ਼ਿਆਦਾ ਲਿੰਕ ਵਿੱਚ ਆ। ਪਰ ਪਹਿਲੀ ਵਾਰੀ ਹੋਇਆ volleyball ਦੇ ਇੰਨੇ ਪਲੇਅਰ ਆਏ ਆ ਅਤੇ ਉਹ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਹੁੰਦਾ ਆ ਕਿ ਤੁਸੀਂ ਤੁਹਾਨੂੰ ਐਪਰੀਸ਼ੀਏਟ ਕਰਦੇ ਇਸ ਚੀਜ਼ ਨੂੰ ਹੈ ਨਾ। ਅਤੇ ਉਹ ਧੰਨਵਾਦ ਆ ਸਾਰਾ ਇੱਥੇ ਸਮੁੱਚੀ ਜਿਹੜੀ ਸ਼ਹੀਦ ਊਧਮ ਸਿੰਘ ਜਿਹੜੀ vallyball ਸ਼ੂਟਿੰਗ ਦੀ ਕੱਚੀ ਦੀ ਫੈਡਰੇਸ਼ਨ ਆ, ਬਾਈ ਝਨੇਰ ਸਾਹਿਬ ਉਹਨਾਂ ਦਾ ਜ਼ਿਆਦਾ ਧੰਨਵਾਦ ਆ। ਇਹਨਾਂ ਨਾਲ ਵੀ ਰਾਬਤਾ ਹੁਣੇ ਮੇਰਾ ਮਹੀਨਾ ਕੁ ਪਹਿਲਾਂ ਹੋਇਆ ਅਤੇ ਕਾਫੀ ਗੱਲਾਂ 'ਤੇ ਡਿਸਕਸ ਹੋਇਆ ਅਤੇ ਕਈ ਚੀਜ਼ਾਂ ਸੁਧਾਰ ਕਰਨ ਦੀ ਲੋੜ ਆ, ਕਿਉਂਕਿ ਨੋਰਮਲੀ ਆ ਮੇਰਾ ਸੁਭਾਅ ਆ ਕਿ ਜੋ ਵਧੀਆ ਉਹ ਤਾਂ ਹੈ ਹੀ ਆ, ਜੋ ਮਾੜਾ ਉਹਨੂੰ ਵੀ ਜ਼ਰੂਰ ਆਪਾਂ ਸੁਧਾਰੀਏ ਤਾਂ ਕਿ ਅੱਗੇ ਤੋਂ ਇਹੋ ਜਿਹੀ ਪ੍ਰੋਬਲਮ ਨਾ ਆਵੇ ਜਿਹਦੇ ਨਾਲ ਆਪਾਂ ਨੂੰ ਹੋਰ ਔਖਿਆਈਆਂ ਆਉਣ, ਆਪਾਂ ਸਮੂਥ ਕਰੀਏ ਇਸ ਚੀਜ਼ ਨੂੰ। ਅਤੇ ਜੇ ਆਪਾਂ ਚਾਹੁੰਦੇ ਜਿਹੜੇ ਇੱਥੇ ਪਲੇਅਰ ਖੇਡਦੇ ਆ, ਕੱਚੀ ਖੇਡਦੇ ਚਾਹੇ ਮੀਡੀਅਮ ਖੇਡਦੇ ਆ, vallyball ਸ਼ੂਟਿੰਗ ਹੋਵੇ, ਉਹ ਫੈਡਰੇਸ਼ਨ ਨਾਲ ਰਾਬਤਾ ਰੱਖਣ, ਝਨੇਰ ਸਾਹਿਬ ਨਾਲ ਰੱਖਣ, ਰੇਸ਼ਮ ਹੁਣਾਂ ਨਾਲ ਰੱਖਣ, ਜਿਹੜੇ ਇੱਥੇ ਲੋਕਲ ਬੰਦੇ ਹੈਗੇ ਆ। ਕਿਉਂਕਿ ਜਦੋਂ ਸਾਨੂੰ ਕੋਈ ਪਲੇਅਰ ਅਪਰੋਚ ਕਰਦਾ, ਸਾਨੂੰ ਨਹੀਂ ਪਤਾ ਵੀ ਉਹ ਕਿਹੜੇ ਲੈਵਲ ਦਾ ਆ, ਸਾਡੇ ਨਾਲੋਂ ਬੈਟਰ ਇਹ ਜਾਣਦੇ ਆ। ਅਸੀਂ ਫਿਰ ਵੀ ਇਹਨਾਂ ਤੋਂ ਵੈਰੀਫਾਈਡ ਕਰਨਾ ਹੁੰਦਾ ਆ ਕਿ ਪਲੇਅਰ ਕਿੱਦਾਂ ਆ ਜਾਂ ਕਲੱਬ ਕਿਹੜਾ ਆ, ਕੀ ਆ ਨਾ। ਅਤੇ ਲੋਕਲ ਜਿਹੜਾ ਪਲੈਟਫਾਰਮ ਆ ਉਹ ਇਹ ਨਹੀਂ ਸਾਂਭਿਆ ਅਤੇ ਉੱਥੋਂ ਅਸੀਂ ਨਾਲ ਖੜ੍ਹੇ ਇਹਨਾਂ ਦੇ ਜੀ।
ਮਤਲਬ ਜਿਹੜਾ vallyball ਕੱਚੀ ਦਾ ਭਵਿੱਖ ਹੈ ਉਹ ਚੰਗਾ ਹੈ ਆਉਣ ਵਾਲੇ ਦਿਨਾਂ 'ਚ।
ਬਿਲਕੁਲ ਹਾਂਜੀ, ਜੇ ਇਸ ਤਰ੍ਹਾਂ ਹੀ ਸਹਿਯੋਗ ਰਿਹਾ ਆਪਾਂ ਨੂੰ, ਚਾਹੇ ਫੈਡਰੇਸ਼ਨ ਦਾ ਇੱਥੇ ਲਾ ਲਓ ਜਾਂ ਪਲੇਅਰਾਂ ਦਾ ਵੀ ਰਿਹਾ, ਅਤੇ ਐਜ਼ ਲੌਂਗ ਡਜ਼ਨਟ ਮੈਟਰ ਇਹ vallyball ਸ਼ੂਟਿੰਗ ਆ, ਸਮੈਸ਼ਿੰਗ ਆ, ਕਬੱਡੀ ਆ, ਕਿਹੜੀ sports ਆ, ਘੱਟੋ ਘੱਟ ਆਪਣਾ ਯੂਥ sports ਨਾਲ ਤਾਂ ਜੁੜਿਆ ਆ, ਉਹ ਅੰਗੇਜ ਰਹਿੰਦੇ ਆ sports ਦੇ ਨਾਲ, ਉਹ ਆਪਾਂ ਵਧੀਆ ਭਵਿੱਖ ਸਿਰਜ ਸਕਦੇ ਹਾਂ ਸਮ ਪੂਰੇ ਸਮਾਜ ਲਈ, ਅਤੇ ਉਹ ਵਧੀਆ ਗੱਲ ਹੈ ਜੀ ਇਹ। ਬਿਲਕੁਲ।
ਮਤਲਬ ਭਾਈ ਜਿਹੜਾ sports ਨਾਲ ਤਾਂ ਤੁਸੀਂ ਜੁੜੇ ਹੀ ਹੋਏ ਹੋ ਨਾ, ਪਰ ਇਹ ਹੈ ਵੀ ਜਿਹੜੀ ਇੱਕ punjabi N R I ਪੰਜਾਬੀਆਂ ਦੀ ਇੱਕ ਰਵਾਇਤ ਵੀ ਹੈ ਵੀ ਹਰ ਮਾੜੇ ਸਮੇਂ ਵੀ ਚੰਗੇ ਸਮੇਂ ਨਾਲ ਖੜ੍ਹਦੇ ਆ ਨਾ, ਅਤੇ ਉਹ ਬਰਨਾਲੇ ਦੇ ਵਿੱਚ ਮਤਲਬ ਜਿਹੜਾ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਤੁਹਾਡੀ ਟੀਮ ਵੱਲੋਂ ਜਿਹੜਾ ਕੀਤਾ ਗਿਆ, ਜਿਹੜਾ ਹੜ੍ਹਾਂ ਦੇ ਦੌਰਾਨ ਮਦਦ ਕੀਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ
ਦੇਖੋ, ਅਸੀਂ ਭਾਵੇਂ ਪ੍ਰਦੇਸ਼ ਵਿੱਚ ਰਹਿੰਦੇ ਹਾਂ, punjabi ਕਿਤੇ ਵੀ ਹੋਵੇ, ਉਹਨੂੰ ਫਿਰ ਵੀ ਪੰਜਾਬ ਪ੍ਰਤੀ ਉਹਦੇ ਦਿਲ ਵਿੱਚ ਦਰਦ ਹੁੰਦਾ ਆ। ਜਦੋਂ ਵੀ ਕੋਈ ਵੀ ਆਫਤ, ਕੁਦਰਤੀ ਆਫਤ ਕਹਿ ਲਓ ਜਾਂ ਕਿਸਾਨੀ ਸੰਘਰਸ਼ ਸੀ, ਕੁਛ ਵੀ ਹੋਇਆ, punjabi ਸਾਰੇ ਆਪ ਜਿੰਨਾ ਵੀ ਕੋਈ ਖੜ੍ਹ, ਚਾਹੇ ਕੋਈ ਤਿਲ ਫੁੱਲ ਜਿੰਨੇ ਜੋਗਾ, ਜ਼ਰੂਰੀ ਨਹੀਂ ਕਿ ਵੱਡੀ ਮਾਇਆ ਨਾਲ ਹੀ ਆ। ਕਈ ਵਾਰੀ ਇਹ ਕਹਿੰਦੇ ਔਖੇ ਵੇਲੇ ਕਿਸੇ ਦਾ ਨਹੁੰ ਵੀ ਕੱਟ ਦਿਓ, ਉਹ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਆ। ਸੋ ਜਿੰਨੇ ਵੀ ਤਿਲ ਫੁੱਲ ਸਾਰਿਆਂ ਨੇ ਇਕੱਠੇ ਕਰਕੇ ਜਾਂ ਆਪਣੇ ਕੋਲੋਂ ਪਾ ਕੇ ਹੜ੍ਹ ਪੀੜਤਾਂ ਵਿੱਚ ਜਿੰਨੀ ਵੀ ਹੈਲਪ ਕੀਤੀ ਆ, ਤੁਹਾਡੀ ਟੀਮ ਨੇ ਕੀਤੀ, ਰੇਸ਼ਮ ਬਾਈ ਸੀ, ਸਰਪੰਚ ਸਾਹਿਬ ਸੀ, ਅਤੇ ਉਹਨਾਂ ਦਾ ਧੰਨਵਾਦ ਹੈ। ਅਸੀਂ ਕਲੱਬ ਵੱਲੋਂ ਵੀ ਕਰਦੇ ਹਾਂ, ਸਮੁੱਚੀ ਮਨੁੱਖਤਾ ਵੱਲੋਂ ਵੀ ਕਰਦੇ ਹਾਂ ਕਿ ਇਹੋ ਜਿਹੇ ਮੌਕੇ 'ਤੇ ਨਾਲ ਖੜ੍ਹਨਾ ਚਾਹੀਦਾ ਆਪਾਂ ਨੂੰ, ਕੋਈ ਵੀ ਕੁਦਰਤੀ ਆਫਤ ਆਉਂਦੀ ਆ। ਅਤੇ ਜਿਹੜੇ ਵੀ ਸਾਡੇ ਮੈਂਬਰ ਨਾਲ ਸੀਗੇ, ਅਸੀਂ ਕਲੱਬ ਵੱਲੋਂ ਉਹਨਾਂ ਦਾ ਜ਼ਰੂਰ ਸਨਮਾਨ ਵੀ ਕੀਤਾ ਆ ਅਤੇ ਉਹਨਾਂ ਦਾ ਧੰਨਵਾਦ ਆ। ਇਹਦੇ ਨਾਲ ਇਹ ਨਹੀਂ ਕਿ ਉਹਨਾਂ ਨੂੰ ਸਿਰਫ ਸਨਮਾਨ ਤੱਕ ਲਿਮਟਿਡ ਆ, ਇਹਦੇ ਨਾਲ ਹੋਰ ਲੋਕਾਂ ਨੂੰ ਇਨਕਰੇਜਮੈਂਟ ਗਾਹਾਂ ਵਾਸਤੇ ਮਿਲਦੀ ਆ ਕਿ ਅਸੀਂ ਕੁਛ ਵਧੀਆ ਕਰੀਏ। ਅਗਰ ਸਮਾਜ ਵਿੱਚ ਕੋਈ ਵੀ ਇਹੋ ਜਿਹੀ ਆਫਤ ਆਉਂਦੀ ਆ ਤਾਂ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜੀਏ ਉਹਦੇ।
ਰੇਸ਼ਮ, ਕਾਫੀ ਟਾਈਮ ਤੋਂ ਹੈ ਨਾ ਆਪਾਂ ਦਾ ਮਤਲਬ ਉਦੋਂ ਤੋਂ ਜਦੋਂ ਤੋਂ ਆਪਾਂ ਸਕੂਲ 'ਚ ਪੜ੍ਹਦੇ ਸੀ ਉਦੋਂ ਦੇ ਇਸ ਗੇਮ ਨਾਲ ਮੈਂ ਤੁਹਾਨੂੰ ਦੇਖ ਰਿਹਾ ਤੁਸੀਂ ਜੁੜੇ ਹੋਏ ਹੋ ਹੈ ਨਾ।
ਹਾਂਜੀ
ਉਦੋਂ ਕਦੇ ਐਂ ਸੋਚਿਆ ਨਹੀਂ ਸੀਗਾ ਹੈ ਨਾ ਵੀ ਗੇਮ ਇਸ ਲੈਵਲ 'ਤੇ ਵੀ ਜਾਊਗੀ ਕਦੇ ਹੈ ਨਾ, ਪਿੰਡਾਂ ਵਾਲਿਆਂ ਦੀ ਗੇਮ ਹੀ ਮੰਨੀ ਜਾਂਦੀ ਸੀ ਹੈ ਨਾ, ਹੁਣ ਇੰਟਰਨੈਸ਼ਨਲ ਹੋ ਗਈ ਹੈ ਭਾਜੀ ਉਹਨਾਂ ਦੇ ਯਤਨਾਂ ਨਾਲ।
ਹਾਂਜੀ ਹਾਂਜੀ।
ਅਤੇ ਅੱਜ ਜਿਹੜਾ ਇੱਥੇ ਰੌਣਕ ਮੇਲਾ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਦੇਖੋ ਸਾਡੇ ਜਿਹੜੇ ਪਲੇਅਰ ਨੇ ਨਾ ਨਿਊਜ਼ੀਲੈਂਡ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਅੱਜ ਬਹੁਤੇ ਪਲੇਅਰ ਇੱਥੇ ਸਾਡੇ ਨਾਲ ਪਹੁੰਚੇ ਨੇ ਨਾ, ਅਤੇ ਕੁਛ ਚਲੋ ਨਹੀਂ ਪਹੁੰਚ ਸਕੇ ਜਿਹੜੇ ਦੂਰ ਵਾਲੇ ਸੀ। ਅਤੇ ਬਾਈ ਕੁਲਦੀਪ ਸਿੰਘ ਜਿਹੜੇ ਪ੍ਰਧਾਨ ਨੇ ਫੈਡਰੇਸ਼ਨ ਦੇ, ਇਹ ਸਾਰਿਆਂ ਦੀ ਇੱਕ ਨਾ ਬਹੁਤ ਜ਼ਿਆਦਾ ਸਾਡੀ ਦਿਲੀ ਇੱਛਾ ਇਹ ਸੀ ਕਿ ਜਿਸ ਸ਼ਖਸ ਨੇ ਇੰਨਾ ਜ਼ੋਰ ਲਾਇਆ ਗੇਮ ਨੂੰ ਉੱਪਰ ਲੈ ਕੇ ਜਾਣ ਦੇ ਲਈ, ਤਾਂ ਅਸੀਂ ਇੱਕ ਵਾਰੀ ਮਤਲਬ ਉਹਨਾਂ ਦਾ ਇਹ ਸਾਰੇ ਪਲੇਅਰਾਂ ਦੇ ਮਨ ਦੀ ਇੱਛਾ ਸੀ ਕਿ ਅਸੀਂ ਇੱਕ ਵਾਰੀ ਜਾ ਕੇ ਉਹਨਾਂ ਨੂੰ thank you ਕਹੀਏ ਕਿ ਇਹ ਜਿਹੜੀ ਸਾਡੀ ਗੇਮ ਹਜ਼ਾਰ ਰੁਪਈਆ ਇਹਦੇ 'ਚ ਇਨਾਮ ਹੁੰਦਾ ਸੀਗਾ, ਅੱਠ ਸੌ ਹੁੰਦਾ ਸੀ ਸੈਕਿੰਡ ਦਾ, ਅਤੇ ਅੱਜ ਤੁਸੀਂ ਇਹ ਦੇਖ ਲਓ ਕਿ ਇਹ ਜਹਾਜ਼ਾਂ ਤੱਕ ਚਲੀ ਗਈ। ਅਤੇ ਅੱਜ ਅਸੀਂ ਇਹਨਾਂ ਦਾ ਸਿਰਫ ਇਹ ਪਲੇਅਰਾਂ ਦੀ ਜਿਹੜੀ ਇੱਕ ਭਾਵਨਾ ਸੀ, ਤਾਂ ਉਹਦੇ 'ਚ ਚਲੋ ਅਸੀਂ ਇਹਨਾਂ ਨਾਲ ਮੈਂ ਗੱਲ ਕੀਤੀ ਅਤੇ ਬਾਈ ਹੁਣਾਂ ਦੀ ਵੀ ਬੜੀ ਇੱਛਾ ਸੀਗੀ ਕਿ ਜੋ ਸਾਡੇ ਲਈ ਵਾਲੀਬਾਲ ਗੇਮ ਦੇ ਲਈ ਇੰਨਾ ਕੁਛ ਕਰ ਰਹੇ ਆ, ਤਾਂ ਇਹ ਸਾਡੇ ਜਿਹੜੇ ਪਲੇਅਰ ਨੇ ਜੌਂਟੀ ਆ, ਜੱਸਾ, ਜਿਹੜੇ ਉੱਥੇ ਖੇਡ ਕੇ ਆਏ ਨੇ ਸ਼ੇਰੂ, ਇਹਨਾਂ ਦੀ ਬੜੀ ਇੱਛਾ ਸੀ ਕਿ ਅਸੀਂ ਇੱਕ ਵਾਰੀ ਇਹਨਾਂ ਦੇ ਪਿੰਡ ਜਾ ਕੇ ਅਸੀਂ ਇਹਨਾਂ ਨੂੰ thank you ਕਹੀਏ, ਅਤੇ ਅੱਜ ਅਸੀਂ ਉਹ thank you ਕਰਨਾ ਇੱਥੇ ਇਹਨਾਂ ਦਾ ਆਏ ਹੋਏ ਆ ਬਾਈ ਜੀ ਦਾ।
ਹੂੰ ਤੇ ਜਿਹੜਾ ਇੱਥੇ ਹੋਰ ਲੋਕਾਂ ਦਾ ਵੀ ਇੱਥੇ ਸਨਮਾਨ ਕੀਤਾ ਜਾਣਾ ਜਾਂ ਜੋ ਵੀ ਅੱਜ ਹੈਗਾ, ਉਹ ਵੀ ਥੋੜ੍ਹਾ ਜਿਹਾ ਦੱਸ ਦਿਓ ਕੀ।
ਹਾਂਜੀ, ਜਿਹੜਾ ਸਾਡਾ ਦੂਜਾ ਇੱਕ ਸਨਮਾਨ ਇਹ ਆ ਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਬਹੁਤ ਵੱਡੀ ਹੈ ਨਾ ਟ੍ਰੈਜਡੀ ਹੋਈ ਕਿ ਹੜ੍ਹ ਬਹੁਤ ਜ਼ਿਆਦਾ ਆਏ, ਅਤੇ ਉਹਦੇ ਵਿੱਚ ਜਦੋਂ ਮੈਂ ਉੱਥੋਂ ਆਇਆ ਸੀਗਾ ਤਾਂ ਮੈਂ ਮੌਕੇ ਦੇ ਉੱਤੇ ਪਹੁੰਚਿਆ, ਤਾਂ ਉੱਥੋਂ ਸਾਨੂੰ ਇਹ ਬਾਈ ਜੀ ਉਹਨਾਂ ਵੱਲੋਂ ਸੀ ਕਿ ਜੇ ਇਸ ਥਾਂ ਦੇ ਉੱਤੇ ਵੀ ਕੋਈ ਲੋੜਵੰਦਾਂ ਦੀ ਹੈਲਪ ਹੋ ਸਕਦੀ ਹੈ ਤਾਂ ਤੁਸੀਂ ਕਰੋ S B S sports club ਵੱਲੋਂ। ਹਾਂਜੀ, ਅੱਜ ਜਿਹੜਾ ਇੱਥੇ ਸਾਡੀ ਜਿਹੜੀ ਐਸ ਬੀ ਐਸ ਦੀ ਟੀਮ ਨੇ ਬਰਨਾਲੇ ਦੇ ਵਿੱਚ ਝੁੱਗੀ ਝੌਂਪੜੀਆਂ ਦੇ ਵਿੱਚ ਹੜ੍ਹਾਂ ਦੇ ਦੌਰਾਨ ਜਿਹੜਾ ਉੱਥੇ ਲੋਕਾਂ ਦੇ ਵਿੱਚ ਤਰਪਾਲਾਂ ਵੰਡੀਆਂ, ਜੋ ਵੀ ਉੱਥੇ ਸਹੂਲਤ ਅਸੀਂ ਦੇ ਸਕਦੇ ਸੀਗੇ, ਉਹ ਜੋ ਸਾਡੀ ਟੀਮ ਨੇ ਕੰਮ ਕੀਤਾ, ਜਿਹਦੇ 'ਚ ਤਰਨਜੀਤ ਸਿੰਘ ਦੁੱਗਲ ਸਰਪੰਚ ਸਾਹਿਬ ਅਤੇ ਸੁਖਚਰਨਪ੍ਰੀਤ ਅਤੇ ਤੁਹਾਡੀ ਪੂਰੀ ਟੀਮ, ਉਹਨਾਂ ਦਾ ਅੱਜ ਇੱਥੇ ਜਿਹੜਾ ਸਨਮਾਨ ਕੀਤਾ ਗਿਆ ਜੀ।
ਅਸੀਂ ਵੀਰ ਜੀ ਜਿਹੜੀ volleyball ਗੇਮ ਆ ਨਾ, ਪਿਛਲੇ ਵੀਹ ਪੱਚੀ ਸਾਲਾਂ ਤੋਂ ਬਹੁਤ ਵਧੀਆ ਰੁਝਾਨ ਵੱਧ ਰਿਹਾ ਹੈ। ਕਿਸੇ ਦਿਨ ਇਹਦਾ ਇਨਾਮ ਸੀਗਾ ਜਿਹੜਾ ਇਕਿਆਸੀ ਸੌ, ਇਕਹੱਤਰ ਸੌ ਇਸ ਤਰ੍ਹਾਂ ਇਨਾਮ 'ਤੇ ਖੇਡੀ ਜਾਂਦੀ ਸੀ। ਅਸੀਂ ਇੱਕ ਵੀਹ ਬਾਈ ਸਾਲਾਂ ਤੋਂ ਪਲੇਅਰਾਂ ਦੇ ਨਾਲ ਜੁੜੇ ਹੋਏ ਹਾਂ। ਸਾਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੋਈ ਆ ਹੁਣ ਬਾਈ ਤੀਰਥ ਅਟਵਾਲ ਜੀ, ਇਹਨਾਂ ਦੀ ਸਮੁੱਚੀ ਜਿਹੜੀ ਮਿੱਤਰ ਮੰਡਲੀ ਆ ਸਾਰੀ, ਇਹਨਾਂ ਨੇ ਨਿਊਜੀਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਇੰਨਾ ਜ਼ੋਰ ਵਧਾਤਾ volleyball ਦਾ। ਸਾਨੂੰ ਇਹ ਗੱਲ ਦੀ ਸਭ ਤੋਂ ਵੱਡੀ ਖੁਸ਼ੀ ਹੈ, ਕਿਉਂਕਿ ਇੱਧਰ ਪੰਜਾਬ ਦੇ ਵਿੱਚ ਜਿੰਨੇ ਵੀ ਟੂਰਨਾਮੈਂਟ ਹੁੰਦੇ ਆ, ਅਸੀਂ ਫੈਡਰੇਸ਼ਨ ਬੰਨੀਓ ਜੋ ਕਮੀਆਂ ਹੁੰਦੀਆਂ ਨੇ ਹਰੇਕ ਸੀਜ਼ਨ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸ਼ਹੀਦ ਊਧਮ ਸਿੰਘ volleyball ਫੈਡਰੇਸ਼ਨ, ਔਰ ਉਹਨਾਂ ਨੂੰ ਪੂਰੀਆਂ ਕਰਕੇ ਕਮੀਆਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਯਾਨੀ ਜਿਹੜਾ ਆਹ ਇੱਕ ਬਾਈ ਜੀ ਉਹਨਾਂ ਨੇ ਨਵਾਂ ਤੀਰਥ ਅਟਵਾਲ ਜੀਆਂ ਨੇ ਕੀਤਾ, ਸਮੁੱਚੀ ਇਹਨਾਂ ਦੀ ਮਿੱਤਰ ਮੰਡਲੀ ਨੇ, ਇਹਦਾ ਤਾਂ ਕੋਈ ਲਾਜਵਾਬ ਵਾਲੀ ਗੱਲ ਹੈ ਜੀ, ਕਿਉਂਕਿ ਕਬੱਡੀ ਦੇ ਪਲੇਅਰ ਤਾਂ ਬਾਹਰ ਜਾਂਦੇ ਸੀ, ਹੁਣ ਜਿਹੜੇ volleyball ਦੇ ਪਲੇਅਰ ਵੀ ਜਾਂਦੇ ਆ। ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਬਾਹਰਲੇ ਦੇਸ਼ਾਂ 'ਚ ਵੀ ਖੇਡੀ ਜਾਣ ਲੱਗ ਗਈ। ਜਿਹੜੀ ਕਬੱਡੀ ਹੈ ਉਹ ਮਾਂ ਖੇਡ ਕਬੱਡੀ ਕਹੀ ਜਾਂਦੀ ਸੀ ਪਿੰਡਾਂ ਦੀ, ਹੁਣ volleyball ਦਾ ਵੀ ਉਹਦੇ ਬਿਲਕੁਲ ਬਰਾਬਰ ਜ਼ੋਰ ਹੈ ਕਬੱਡੀ ਦੇ। ਉਨੀ ਇੱਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਟੀਮਾਂ ਖੇਡਦੀਆਂ ਨੇ volleyball ਦੀਆਂ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ, ਕਿਉਂਕਿ ਬਾਈ ਜੀਆਂ ਨੇ ਕੁਛ ਗੱਲਾਂ ਬਾਤਾਂ ਕਹੀਆਂ ਨੇ ਵੀ ਤੁਸੀਂ ਇੱਧਰ ਧਿਆਨ ਰੱਖਣਾ, ਜਿਹੜੀ ਗੇਮ ਦੀ ਜਿਹੜੀ ਚੀਜ਼ ਦੀ ਲੋੜ ਆ ਅਸੀਂ ਤੁਹਾਡੇ ਨਾਲ ਖੜਾਂਗੇ। ਕੋਈ ਪਲੇਅਰਾਂ ਬਾਰੇ ਵੈਰੀਫਾਈ ਕਰਨਾ ਵੀ ਹਾਂ ਸਹੀ ਨੇ ਪਲੇਅਰ ਇਹ, ਕਿਸੇ ਵੀ ਪੱਖ ਤੋਂ ਆਪਣੀ ਡਿਊਟੀ ਲਾਉਣਗੇ ਇਹ ਇੱਧਰ ਪੰਜਾਬ ਦੇ ਵਿੱਚ, ਆਪਾਂ ਹਰ ਪੱਖ ਤੋਂ ਇਹਨਾਂ ਦੇ ਨਾਲ ਖੜ੍ਹੇ ਹਾਂ ਮੋਢੇ ਤੋਂ ਮੋਢਾ ਲਾ ਕੇ। ਹਾਲਾਂਕਿ ਮੈਨੂੰ ਵੀ ਬਾਈ ਜੀਆਂ ਨੇ ਦੋ ਤਿੰਨ ਵਾਰ ਕਹਿ ਤਾ ਵੀ ਤੁਸੀਂ ਆ ਜਾਓ ਨਿਊਜ਼ੀਲੈਂਡ, ਗੇੜਾ ਮਾਰ ਕੇ ਜਾਓ। ਚਲੋ ਆਪਣੇ ਕੰਮਕਾਰ ਇਹੋ ਜਿਹੇ ਨੇ, ਪਿੱਛੇ ਥੋੜ੍ਹਾ ਜਿਹਾ ਡਿਊਟੀ ਕਰਦਾ ਮੈਂ ਆੜ੍ਹਤ ਦਾ ਕੰਮਾਂ ਨਾਲ। ਮੈਂ ਕਿਹਾ ਜੀ ਤੁਸੀਂ ਕਹਿ ਤਾ ਬਸ ਅਸੀਂ ਆ ਹੀ ਗਏ, ਬਹੁਤ ਧੰਨਵਾਦ ਤੁਹਾਡਾ। ਅਤੇ ਇਹਨਾਂ ਨੇ ਇਕੱਲੇ ਇਕੱਲੇ ਪਲੇਅਰ ਦਾ ਸਾਡਾ ਜਿਹੜੇ ਸਾਂਭ ਰਿਹਾ ਅਰੇਂਜਮੈਂਟ ਫੈਡਰੇਸ਼ਨ ਦਾ, ਕੋਈ ਕਮੀ ਨਹੀਂ ਆਉਣ ਦਿੱਤੀ, ਸਾਰਿਆਂ ਦਾ ਮਾਣ ਤਾਣ ਬਹੁਤ ਜ਼ਿਆਦਾ ਕਰਦੇ ਆ। ਸਭ ਤੋਂ ਵੱਡੀ ਸਾਨੂੰ ਖੁਸ਼ੀ ਦੀ ਗੱਲ ਆ ਕਿ vallyball 'ਚ ਪਹਿਲੀ ਵਾਰੀ ਹੋਇਆ ਪਿਛਲੇ ਪੱਚੀ ਸਾਲਾਂ ਤੋਂ ਜਿਹੜੇ ਬਾਹਰ ਪਲੇਅਰਾਂ ਨੂੰ ਬੁਲਾਉਣ ਲੱਗ ਗਏ ਇਹ ਸਾਰੀ ਸਮੁੱਚੀ ਇਹਨਾਂ ਦੀ ਟੀਮ।
ਇਸੇ ਕਰਕੇ ਅੱਜ ਤੁਸੀਂ ਇਹਨਾਂ ਦਾ ਸਨਮਾਨ ਕਰਨ ਆਏ ਹੋ।
ਹਾਂਜੀ ਹਾਂ, ਇਸੇ ਕਰਕੇ ਅਸੀਂ ਅੱਜ ਇਹਨਾਂ ਦਾ ਸਨਮਾਨ ਕਰਨਾ ਆ। ਸਾਡਾ ਇਹ ਪ੍ਰੋਗਰਾਮ ਇੱਥੇ ਰੱਖਿਆ, ਜਦੋਂ ਮੈਨੂੰ ਵੀਰ ਪੁਸ਼ਪਿੰਦਰ ਉਹਨਾਂ ਦੀ ਕਾਲ ਆਈ ਸੀ ਕੱਲ੍ਹ ਵੀ ਆਪਾਂ ਆਉਣਾ ਇੱਥੇ ਵੀ ਪ੍ਰੋਗਰਾਮ ਰੱਖਿਆ ਹੋਇਆ, ਮੈਂ ਕਿਹਾ ਜੀ ਜ਼ਰੂਰ ਆਵਾਂਗੇ। ਅਤੇ ਬਾਈ ਜੀਆਂ ਨੂੰ ਮਿਲਣ ਦਾ ਮੌਕਾ ਮਿਲਿਆ, ਬੜਾ ਵਧੀਆ ਲੱਗਿਆ ਮਿਲ ਕੇ, ਜਿਹੜੇ ਖੇਡਾਂ ਨੂੰ ਇੰਨਾ ਪਿਆਰ ਕਰਦੇ ਆ ਬਹੁਤ ਜ਼ਿਆਦਾ। ਇਹਨੂੰ ਹੋਰ ਅਸੀਂ ਇਹਨਾਂ ਦੇ ਨਾਲ ਹੀ ਬਾਹਰ ਚੱਕਦੇ ਆ। ਅਸੀਂ ਇੱਧਰ ਚਲੋ ਚਾਹੇ ਪਿਛਲੇ ਅਠਾਰਾਂ ਵੀਹ ਸਾਲਾਂ ਤੋਂ ਚਲਾਉਂਦੇ ਆ ਰਹੇ ਹਾਂ ਕੰਮ ਪੰਜਾਬ ਦੇ ਸਾਰੇ ਸਟਾਰ ਪਲੇਅਰਾਂ ਨੂੰ ਨਾਲ ਲੈ ਕੇ, ਪਰ ਹੁਣ ਜਿਹੜਾ ਇਹਨੂੰ ਚਲਾਉਣ ਦਾ ਮਜ਼ਾ ਉਹ ਕੁਛ ਹੋਰ ਹੀ ਆ, ਕਿਉਂਕਿ ਬਾਹਰਲੀਆਂ ਫੈਡਰੇਸ਼ਨਾਂ ਸਾਡੇ ਨਾਲ ਜਿਵੇਂ ਕਹਿ ਦਈਏ ਇਹਨਾਂ ਦਾ ਸਿਰ 'ਤੇ ਹੱਥ ਆ, ਜਿਹੜੀ ਕੁਛ ਡਿਊਟੀ ਲਾਉਣਗੇ ਆਪਾਂ ਨਾਲ ਖੜ੍ਹੇ ਹਾਂ ਇਹਨਾਂ ਦੇ।
ਜਿਹੜਾ ਪੰਜਾਬ ਆ ਸਾਡਾ, ਇਹ ਜਿਵੇਂ ਆਪਾਂ ਪ- ਆਮ ਹੀ ਬੋਲਦੇ ਆ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆ। ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਸਾਡੇ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ, ਸਮਾਜ ਸੁਧਾਰਕਾਂ ਨੇ ਸਮਾਜ ਨੂੰ ਸੁਧਾਰਨ ਦੇ ਲਈ, ਸਾਡੇ ਲੋਕਾਂ ਦਾ ਜੀਵਨ ਪੱਧਰ ਉੱਚਾ ਉੱਚਾ ਚੱਕਣ ਲਈ, ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੇ ਉਪਰਾਲੇ ਕੀਤੇ ਨੇ। ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਨੂੰ ਸਾਡੇ ਵੀਰ ਤੀਰਥ ਅਟਵਾਲ ਜੀ, ਇਹਨਾਂ ਨੇ ਜਦੋਂ ਅਸੀਂ ਹੜ੍ਹਾਂ ਦੇ ਬਾਰੇ, ਮੇਰਾ ਭਰਾ ਰੇਸ਼ਮ ਸਿੰਘ ਬਖਤਗੜ੍ਹ, ਸ਼ੁਰੂ ਤੋਂ ਹੀ ਵੀਹ ਸਾਲ ਤੋਂ ਅਸੀਂ ਇਕੱਠੇ ਹੀ ਕੰਮ ਕਰਦੇ ਹਾਂ ਸਮਾਜ ਦੇ ਵਿੱਚ। ਪਹਿਲਾਂ ਇਹ ਵੀ ਕਾਲਜ ਟਾਈਮ ਤੋਂ ਲਾ ਲਓ, ਸਾਨੂੰ ਸੇਵਾ ਕਰਨ ਦਾ ਜਿਹੜਾ ਇਹ ਸ਼ੌਂਕ ਸੀਗਾ। ਜਦੋਂ ਮੈਂ ਇਹਦੇ ਨਾਲ ਗੱਲ ਕੀਤੀ ਕਿ ਹੜ੍ਹਾਂ ਦੇ ਵਿੱਚ ਅੱਜ ਸਾਡੇ ਜਿਹੜੇ ਗਰੀਬ ਲੋਕ ਆ ਉਹਨਾਂ ਦਾ ਬਹੁਤ ਬੁਰਾ ਹਾਲ ਆ, ਫਿਰ ਇਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੀ ਸਾਡੀ ਸੰਸਥਾ ਜੀ, ਬਾਈ ਜੀ ਅਟਵਾਲ ਸਾਹਿਬ ਇਹਦੇ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਆਰਥਿਕ ਤੌਰ ਤੇ ਸਾਡੀ ਬਹੁਤ ਵੱਡੀ ਮਦਦ ਕੀਤੀ। ਉਸ ਆਰਥਿਕ ਮਦਦ ਦੇ ਨਾਲ ਅਸੀਂ ਝੁੱਗੀ ਝੋਪੜੀਆਂ ਵਾਲੇ ਜਿਹੜੇ ਲੋਕ ਸੀਗੇ, ਅਸੀਂ ਉੱਥੇ ਜਾ ਕੇ ਦੇਖਿਆ, ਪਿਛਲੇ ਸਮੇਂ ਤੁਸੀਂ ਵੀਡੀਓ ਵੀ ਚਲਾਈਆਂ ਨੇ ਉਹ, ਕਿ ਪੰਜ ਪੰਜ ਫੁੱਟ ਜਿਹੜਾ ਪਾਣੀ ਸੀ ਉਹਨਾਂ ਦੇ ਘਰਾਂ 'ਚ ਵੜ ਚੁੱਕਿਆ ਸੀ। ਨਾ ਉਹ ਵਿਚਾਰਾ ਕੋਈ ਰੋਟੀ ਪਾਣੀ ਬਣਾਉਣ ਦੇ ਕਾਬਲ ਸੀ, ਬਿਮਾਰੀਆਂ ਫੈਲਣ ਦਾ ਖਤਰਾ ਸੀਗਾ। ਸੋ ਬਹੁਤ ਵੱਡੀ ਸੇਵਾ ਜਿਹੜੀ ਆ ਉਹ ਸਾਨੂੰ ਇਹਨਾਂ ਨੇ ਆਰਥਿਕ ਤੌਰ ਤੇ ਮੁਹੱਈਆ ਕਰਵਾਈ ਤੇ ਅਸੀਂ ਉਹਨਾਂ ਝੁੱਗੀਆਂ ਝੋਪੜੀਆਂ ਜਾ ਕੇ ਉਹਨਾਂ ਨੂੰ, ਜਿੱਥੇ ਅਸੀਂ ਉਹਨਾਂ ਦਾ ਪਾਣੀ ਛੱਪੜਾਂ 'ਚੋਂ ਜਿਹੜਾ ਉਹਨਾਂ ਛੱਪੜ ਵਾਂਗੂ ਉਹਨਾਂ ਦੇ ਘਰਾਂ 'ਚ ਪਾਣੀ ਵੜਿਆ ਸੀ ਉਹ ਕੱਢਿਆ, ਉੱਥੇ ਅਸੀਂ ਤਰਪਾਲਾਂ ਵੰਡੀਆਂ ਗਈਆਂ ਤੇ ਹੋਰ ਜਿਹੜਾ ਸਮਾਨ ਸੀ ਅਸੀਂ ਉਹਨਾਂ ਨੂੰ ਦਿੱਤਾ, ਉਹ ਸਿਰਫ ਇਹਨਾਂ ਵੀਰਾਂ ਦੇ ਸਹਿਯੋਗ ਕਰਕੇ ਹੋਇਆ। ਸੋ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਇਹੋ ਜਿਹੇ ਭਰਾ ਸਾਡੇ ਜਿਹੜੇ ਅੱਜ ਮੈਨੂੰ ਲੱਗਦਾ ਵੀ ਖੇਡਾਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕ ਕੇ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ। ਜਿਵੇਂ ਆਪਾਂ ਦੇਖਦੇ ਹਾਂ ਕਿ ਸਾਹਮਣੇ ਕਿਸ ਤਰ੍ਹਾਂ ਛੋਟੀ ਛੋਟੀ ਪਨੀਰੀ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ, ਜਾਂ ਹੋਰ ਸਾਡੇ ਆ ਭਰਾ ਖੜੇ ਨੇ vallyball ਦੀਆਂ, ਇਹਨਾਂ ਨੂੰ ਬਾਹਰਲੇ ਦੇਸ਼ਾਂ 'ਚ ਜਿਹੜਾ ਪ੍ਰੋਗਰਾਮ ਉੱਥੇ ਲਿਜਾਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਆ, ਇਹਦਾ ਸਿੱਧਾ ਮਤਲਬ ਇਹ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਖੇਡਾਂ ਵੱਲ ਪ੍ਰੇਰਿਤ ਕਰਨਾ। ਤੇ ਜਿਹੜੇ ਇਹ ਨੌਜਵਾਨ ਭਰਾ ਸਾਡੇ ਖੇਡਾਂ ਵੱਲ, ਚਾਹੇ ਪੰਜਾਬ ਦੇ ਵਿੱਚ ਰੁਜ਼ਗਾਰ ਆਪਦੇ ਲੈਣ, ਚਾਹੇ ਫੋਰਨ ਦੇ ਵਿੱਚ ਲੈਣ, ਇੱਕ ਜੀਵਨ ਪੱਧਰ ਉੱਚਾ ਚੁੱਕਣ ਦੀ ਗੱਲ ਆ। ਸੋ ਜੇਕਰ ਇਹਨਾਂ ਦਾ, ਸਾਡੇ ਨੌਜਵਾਨਾਂ ਦਾ ਜੀਵਨ ਪੱਧਰ ਉੱਚਾ ਚੱਕਿਆ ਜਾਊ, ਤਾਂ ਹੀ ਸਾਡਾ ਪੰਜਾਬ ਅੱਗੇ ਤਰੱਕੀ ਕਰੂਗਾ। ਸੋ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾਗਾ, ਉਹ ਸਾਡੇ ਐਨ ਆਰ I ਭਰਾ ਕਰ ਰਹੇ ਨੇ। ਸੋ ਮੈਂ ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਵੀ ਬਹੁਤ ਐਨ ਆਰ I ਭਰਾਵਾਂ ਨੇ ਸੇਵਾ ਕੀਤੀ ਆ, ਲੱਖਾਂ ਰੁਪਈਆ ਜਿਹੜਾ ਉੱਥੇ ਵੰਡਿਆ ਗਿਆ ਗਾ, ਉਹ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਪੰਜਾਬ ਨੂੰ ਬਚਾਉਣ ਲਈ ਉਹ ਉਹਨਾਂ ਦੇ ਦਿਲਾਂ 'ਚ ਹਜੇ ਵੀ ਰੱਬ ਵਸਦਾ ਜਾਂ ਉਹਨਾਂ ਦਾ ਜਿਹੜਾ ਦਿਲ ਆ ਉਹ ਪੰਜਾਬ ਲਈ ਧੜਕਦਾ ਗਾ। ਸੋ ਪ੍ਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਸਦਾ ਉਹਨਾਂ ਦਾ ਜਿਹੜਾ ਦਿਲ ਆ ਪੰਜਾਬ ਲਈ ਧੜਕਦਾ ਰਹੇ ਤੇ ਪੰਜਾਬ ਦੀ ਜਵਾਨੀ ਕਿਸਾਨੀ ਇਹਨਾਂ ਦੇ ਸਿਰ ਤੇ ਜਾਂ ਇਹਨਾਂ ਦੇ ਸਹਿਯੋਗ ਦੇ ਨਾਲ ਤਰੱਕੀ ਕਰੇ ਤੇ ਸਾਡਾ ਜਿਹੜਾ ਪੰਜਾਬ ਉਹੀ ਹੱਸਦਾ ਵਸਦਾ ਪੰਜਾਬ ਬਣ ਸਕੇ ਤੇ ਇੱਥੇ ਸਾਰੇ ਜਿਹੜੇ ਸਾਡੇ ਭਰਾ ਨੇ ਖੁਸ਼ੀਆਂ ਭਰਿਆ ਜਿਹੜਾ ਜੀਵਨ ਬਤੀਤ ਕਰ ਸਕਣ। ਮੈਂ ਲਾਸਟ ਦੇ ਵਿੱਚ ਫਿਰ ਮੇਰੇ ਭਰਾ ਰੇਸ਼ਮ ਸਿੰਘ ਬਖਤਗੜ੍ਹ ਤੇ ਸਰਦਾਰ ਤੀਰਥ ਸਿੰਘ ਅਠਵਾਲ ਸਾਹਿਬ ਦਾ, ਇਹਨਾਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਇਸ ਤਰ੍ਹਾਂ ਹੀ ਜੁੜੇ ਰਹੀਏ ਤੇ ਵੱਧ ਤੋਂ ਵੱਧ ਜਿਹੜੇ ਨੌਜਵਾਨਾਂ ਨੂੰ ਤਰੱਕੀ ਵਾਲੇ ਪਾਸੇ ਲਿਜਾਣ ਲਈ ਆਪਣੇ ਯਤਨ ਜਾਰੀ ਰੱਖੀਏ।